ਮਤਲਬ 3, 3.25 ਲੱਖ ਰੁਪਈਆ ਜਿਹੜਾ ਇੱਧਰ ਫਰੂਟੀਆਂ ਭਰ ਕੇ ਗਈਆਂ, ਭਾੜਾ ਨਹੀਂ ਪਾਇਆ, ਕੋਲ ਤੇ ਖਰਚਾ ਕਰਕੇ, ਯਾਨੀ 3-4 ਲੱਖ ਰੁਪਈਆ ਗੇੜਾ ਲਾਣ 'ਚ ਕੋਲੋਂ ਚੱਲ ਗਿਆ ਆਪਣਾ। ਕਹਿ ਲਓ ਜੇ ਉਹ ਆ ਜਾਵੇ ਤਾਂ ਵੀ ਤਾਂ ਬਰਾਬਰ ਹੈ, ਨਹੀਂ ਮਤਲਬ ਕੋਲੋਂ ਚੱਲ ਗਿਆ। ਦੇਖ ਲਓ ਹਾਲ, ਗੱਡੀਆਂ ਦੇ ਟਾਇਰ ਖੜੀਆਂ ਖੜੀਆਂ, ਹਜੇ ਕਿ ਡਰਾਈਵਰ ਮਾੜਾ ਮੋਟਾ ਆਂਦੇ ਵਿਚਾਰੇ, ਅੱਗਾ ਪਿੱਛਾ ਕਰ ਜਾਂਦੇ ਕਿਤੇ ਨਾ ਕਿਤੇ। ਮਤਲਬ 3-4 ਮਹੀਨੇ ਹੋ ਚੱਲੇ ਜਿਹਦੇ ਵਿੱਚ ਇੱਕ ਬੰਗਾਲ ਦਾ ਚੱਕਰ ਲਾਇਆ ਵਾ ਗੱਡੀਆਂ ਨੇ। ਪਰ ਬਾਈ ਕਿਆ ਕਹਿ ਸਕਦੇ ਹੁਣ ਕੰਮ ਨੂੰ, ਇੰਨਾ ਕੰਮ ਖਰਾਬ ਹੋਇਆ ਵਾ ਵੀ ਕਿਸੇ ਨੂੰ ਮੈਂ ਕਹਿਣਾ ਚਾਹੁੰਦਾ ਵੀ ਪਤਾ ਹੀ ਨਹੀਂ ਕਿਸੇ ਨੂੰ ਗੱਲ ਦਾ ਯਾਰ। ਗੁਰਦੁਆਰਾ ਪਤਾਲਪੁਰੀ ਸਾਹਿਬ ਆ ਇਹ ਸਾਡਾ, ਜਿੱਥੇ ਮੈਂ ਗੱਡੀਆਂ ਖੜਾਈਆਂ ਵਾ, ਨਹੀਂ ਤਾਂ ਭਰਾਵਾ ਬਾਬਿਆਂ ਕੋਲ ਲਾਈਆਂ ਵਾ, ਨਹੀਂ ਤਾਂ ਇੱਥੇ ਰਾਖੀ ਕਰਦੇ ਕਰਦਿਆਂ ਨੂੰ ਹੀ ਕਿੰਨੇ ਕੁ ਇੱਕ ਦੋ ਬੰਦੇ ਛੱਡੇ ਵੇ ਕੋਲ, ਉਹਨਾਂ ਨੂੰ ਵੀ ਖਰਚਾ ਜਿਹੜਾ ਦੇਣਾ ਪੈਂਦਾ। ਤੇ ਗੱਡੀਆਂ ਖੜੀਆਂ ਖੜੀਆਂ ਨੂੰ 3 ਤੇ 4 ਮਹੀਨੇ ਹੋ ਗਏ। ਮੈਂ ਕਹਿਣਾ ਚਾਹੁੰਦਾ ਇਹ ਕੁਛ ਜਿੱਦਾਂ ਹੁਣ ਸੇਬ ਸੀਜ਼ਨ ਆ ਗਿਆ, ਉਹਦੇ ਵਿੱਚ ਕੁਛ ਬੰਦੇ ਮੌਕੇ ਤੇ ਨਾ ਝੋਲਾ ਛਾਪ ਟਰਾਂਸਪੋਰਟਰ ਬਣ ਜਾਂਦੇ, ਕੋਈ ਆਲੂ ਸੀਜ਼ਨ 'ਚ ਬਹਿ ਜਾਂਦੇ, ਕੋਈ ਕਿਤੇ ਬਹਿ ਜਾਂਦੇ। ਮੈਂ ਕਹਿਣਾ ਚਾਹੁੰਦਾ ਸਾਰੇ ਭਰਾਵਾਂ ਨੂੰ ਬੈਠ ਕੇ ਵੀ ਕਮ ਸੇ ਕਮ ਜਿਹੜੇ ਬੰਦਿਆਂ ਨੇ ਗੱਡੀਆਂ ਚਲਾਣੀਆਂ, ਜਿਨ੍ਹਾਂ ਨੇ ਟਾਇਰ ਘਸਾਣੇ, ਉਹ ਬੰਦੇ ਦਾ ਕੁਛ ਨਾ ਕੁਛ ਸੋਚ ਲਓ ਗੱਲ ਦਾ ਯਾਰ। ਕੁਛ ਨਾ ਕੁਛ ਜਿਹੜੀ ਰੇਟ ਦੀ ਕੋਈ ਨਾ ਕੋਈ ਗੱਲ ਸ਼ੇਅਰ ਕਰੋ ਇੱਕ ਦੂਏ ਨਾਲ। ਐਡੇ ਐਡੇ ਗਰੁੱਪ ਬਣ ਗਏ ਵੇ ਹੁਣ। ਕਾਹਨੂੰ ਐਸਾ ਭਾੜਾ ਲੱਗੇ ਵੇ ਬਾਹਣ ਵੀ ਜਿਹੜੇ ਭਾੜੇ ਦੇ ਵਿੱਚ ਆਪਾਂ ਦੇ ਪੱਲਿਓਂ ਪੈਸੇ ਪਈ ਜਾਣ। 20 ਲੱਖ, 10 ਲੱਖ ਰੁਪਏ ਦੀ ਇੱਕ ਗੱਡੀ, 10-15 ਲੱਖ ਦੀ ਜਿਹੜੀ ਗੁੰਜਾਇਸ਼ ਸੀ, ਉਹ ਪਹਿਲਾਂ ਖਰਾਬ ਕਰੀ। ਹੁਣ 10 ਲੱਖ ਰੁਪਏ ਦਾ ਇੱਕ ਗੱਡੀ ਪਰ ਲੋਨ ਚੱਕਿਆ, ਉਹ ਵੀ ਮੁੱਕ ਗਿਆ। ਯਾਨੀ ਕਹਿਣ ਦਾ ਭਾਵ ਤੁਸੀਂ ਇਹ ਹਾਲਾਤ ਮੈਂ ਕਦੇ ਨਹੀਂ ਦੇਖੇ ਗੱਡੀਆਂ ਦੇ। ਭੇਜੀਏ ਕੁਛ ਬਚਦਾ ਨਹੀਂ। ਹੁਣ ਐ ਸੋਚਦੇ ਵੀ ਚੱਲ ਸੀਜ਼ਨ ਆ ਗਿਆ, ਦੇਖ ਲੈਂਦੇ ਆ ਹੁਣ ਵੀ ਸੇਬ ਸੀਜ਼ਨ ਦੇ ਵਿੱਚ, ਨਹੀਂ ਤਾਂ ਬਈ ਹੱਥ ਖੜੇ ਆ। ਮੈਂ ਜਿਹੜੇ ਬੰਦੇ ਗੱਡੀਆਂ ਪਾਉਂਦੇ, ਮੈਂ ਤਾਂ ਉਹਨਾਂ ਨੂੰ ਵੀ ਇਹ ਕਹੂੰਗਾ ਵੀ ਬਾਈ ਜੇ ਆਪਣੇ ਬਲ ਪਰ ਪਾਇਓ, ਪੈਰਾਂ ਪਰ, ਜਿਹੜੇ ਬੰਦੇ ਮਤਲਬ ਕਿ ਗੱਡੀਆਂ ਗੁੱਡੀਆਂ ਆਪ ਦੇਖਦੇ ਆ ਬਾਈ। ਡਰਾਈਵਰ ਵੀ ਚੱਲ ਕਿਆ ਕਰਨ, ਜੇ ਹੁਣ ਆਪਾਂ ਡਰਾਈਵਰਾਂ ਨੂੰ ਹੀ ਮਾੜਾ ਕਹੀਏ ਜਾਂ ਬਚਤ ਨਹੀਂ ਰਹੀ ਗੱਡੀਆਂ ਦੀ, ਕਿਆ ਕਰਨਾ, ਇਕੱਲੇ ਡਰਾਈਵਰ ਵੀ ਕਿੱਥੇ ਤੇ ਬਚਤ ਲਿਆਉਣ, ਕੋਈ ਹਾਲਾਤ ਨਹੀਂ ਆ ਬਈ। ਜਿਹੜੇ ਬੰਦੇ ਦੇ ਮੈਂ ਦੱਸਦਾ ਵੀ ਜਿਹੜੇ ਉਹੋ ਜਿਹੇ ਟਰਾਂਸਪੋਰਟਰ ਆ ਬਾਈ ਲੱਗੇ ਵੇ ਲੁੱਟਣ ਬਣ ਗਏ, ਪਰ ਬਣਨਾ ਤਾਂ ਉਹਨੇ ਵੀ ਹੈ ਨਹੀਂ, ਕੁਛ ਨਹੀਂ ਹੈਗਾ ਉਹਨਾਂ ਦੇ ਪੱਲੇ ਵੀ, ਕੱਖ ਨਹੀਂ ਰਹਿਣਾ ਬਾਅਦ ਚ ਕਿਸੇ।